ਬਠਿੰਡਾ ਦੇ ਅੰਦਰ ਵਰਦੀ ਫਿਰ ਹੋਈ ਦਾਗਦਾਰ। ਬਠਿੰਡਾ ਪੁਲਿਸ ਵੱਲੋਂ ਇੱਕ ਮਹਿਲਾ ਹੈੱਡ ਕਾਂਸਟੇਬਲ ਨੂੰ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟੇ ਸਮੇਤ ਕੀਤਾ ਗ੍ਰਿਫਤਾਰ। ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਕੀਤੀ ਗਈ ਇਸ ਨੂੰ ਬੰਦ ਹਵਾਲਾਤ। ਬਠਿੰਡਾ ਦੇ ਅੰਦਰ ਵਰਦੀ ਤੇ ਹੁਣ ਇੱਕ ਹੋਰ ਦਾਗ ਲੱਗ ਚੁੱਕਾ ਹੈ, ਜਿੱਥੇ ਇੱਕ ਪੁਲਿਸ ਦੀ ਹੈੱਡ ਕਾਂਸਟੇਬਲ ਮਹਿਲਾ ਜੋ ਇੱਕ ਥਾਰ ਗੱਡੀ ਦੇ ਵਿੱਚ ਆ ਰਹੀ ਸੀ, ਤਾਂ ਇਸ ਨੂੰ ਬਠਿੰਡਾ ਦੇ ਨੰਨੀ ਸ਼ਾਹ ਚੌਂਕ ਵਿਖੇ ਰੋਕ ਕੇ ਇਹਦੀ ਤਲਾਸ਼ੀ ਲਈ ਗਈ ਅਤੇ ਇਸ ਦੇ ਕੋਲੋਂ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਜਿਹੜੀ ਹੈਵੀ ਕੁਆਂਟਿਟੀ ਹੈ, ਉਹ ਚਿੱਟੇ ਦੀ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਡੀਐਸਪੀ ਹਰਬੰਸ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਇਸ ਮਹਿਲਾ ਦੇ ਉੱਤੇ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਇਸ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਆਰੰਭ ਦਿੱਤੀ ਹੈ। ਉਹਨਾਂ ਕਿਹਾ ਕਿ ਇਹ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਹੈ ਤੇ ਇਸ ਟਾਈਮ ਇਹ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਡਿਊਟੀ ਦੇ ਉੱਤੇ ਤੈਨਾਤ ਹੈ ਅਤੇ ਇਹ ਆਪਣੀ ਥਾਰ ਗੱਡੀ ਦੇ ਵਿੱਚ ਇਹ ਆਪਣਾ ਚਿੱਟਾ ਲੈ ਕੇ ਆ ਰਹੀ ਸੀ। ਇਹ ਉਹਨਾਂ ਕਿਹਾ ਕਿ ਇਹ ਆਪਣਾ ਚਿੱਟੇ ਦਾ ਕਾਰੋਬਾਰ ਕਰ ਰਹੀ ਹੈ ਅਤੇ ਇਸ ਤੇ ਹੁਣ ਬਠਿੰਡਾ ਪੁਲਿਸ ਵੱਲੋਂ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਇਹ ਇਸ ਆਪਣਾ ਥਾਰ ਗੱਡੀ ਤੇ ਬਠਿੰਡਾ ਦੇ ਨੰਨੀ ਸ਼ਾਹ ਚੌਂਕ ਦੇ ਨੇੜੇ ਇਸ ਨੂੰ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਹੈਰੋਇਨ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੇ ਥਾਣਾ ਕਨਾਲ ਕਲੋਨੀ ਵਿਖੇ ਹੁਣ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਮਾਮਲਾ ਦਰਜ ਆਪਣਾ ਕਰਨ ਤੋਂ ਬਾਅਦ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਹੈ। ਦੱਸ ਦਈਏ ਕਿ ਬਠਿੰਡਾ ਦੇ ਅੰਦਰ ਜਿਹੜੀ ਵਰਦੀ ਹੈ ਉਹ ਫਿਰ ਤੋਂ ਦਾਗਦਾਰ ਇਸ ਔਰਤ ਵੱਲੋਂ ਕੀਤੀ ਗਈ, ਇਸ ਮਹਿਲਾ ਕਾਂਸਟੇਬਲ ਵੱਲੋਂ ਕੀਤੀ ਗਈ ਹੈ, ਜੋ ਇੱਕ ਪੁਲਿਸ ਮੁਲਾਜ਼ਮ ਹੋਣ ਦੇ ਆਪਣਾ ਬਾਵਜੂਦ ਇਹ ਚਿੱਟੇ ਦਾ ਕਾਰੋਬਾਰ ਕਰਦੀ ਸੀ ਅਤੇ ਹੁਣ ਪੁਲਿਸ ਵੱਲੋਂ ਇਸ ਨੂੰ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟੇ ਸਮੇਤ ਗ੍ਰਿਫਤਾਰ ਕੀਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਸਿਟੀ ਵਨ ਹਰਬੰਸ ਸਿੰਘ ਧਾਲੀਵਾਲ।
ਅੱਜ ਡਿਸਟ੍ਰਿਕਟ ਪੁਲਿਸ ਤੇ ਏਐਨਟੀਐਫ ਵੱਲੋਂ ਇੱਕ ਅ, ਸਾਂਝੇ ਆਪਰੇਸ਼ਨ ਦੇ ਤਹਿਤ ਏਐਸਆਈ ਮਨਜੀਤ ਸਿੰਘ, ਚੌਕੀ ਇੰਚਾਰਜ ਵਰਧਮਾਨ, ਤੇ ਸਹਾਇਕ ਥਾਣੇਦਾਰ ਰਾਜਪਾਲ ਸਿੰਘ ਏਐਨਟੀਐਫ ਵੱਲੋਂ ਸਾਂਝੇ ਤੌਰ ਤੇ ਜਿਹੜਾ ਸੀ ਨਾਕਾਬੰਦੀ ਕੀਤੀ ਗਈ ਸੀ। ਅ, ਬਾਦਲ ਰੋਡ ਫਲਾਈਓਵਰ ਦੇ ਥੱਲੇ ਕੱਟ ਤੇ ਨਾਕਾਬੰਦੀ ਕੀਤੀ ਸੀ, ਜਿਸ ਤੇ ਇੱਕ ਅ, ਥਾਰ ਗੱਡੀ ਅ, ਨੰਬਰੀ P B zero ਪੰਜ Q ਸਤੱਤਰ ਵੀਹ ਲਾਡਲੀ ਧੀ ਚੌਂਕ ਵੱਲੋਂ ਆਈ, ਜੋ ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ, ਜਿਸ ਨੂੰ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ। ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ ਪੁੱਤਰੀ ਅਹ, ਜਸਵੰਤ ਸਿੰਘ ਵਾਸੀ ਚੱਕ ਫਤਿਹ ਸਿੰਘ ਵਾਲਾ ਦੱਸਿਆ, ਜਿਸ ਦੇ ਕਬਜ਼ਾ ਦੇ ਵਿੱਚੋਂ ਚੈੱਕ ਕਰਨ ਤੇ ਸਤਾਰਾਂ ਪੁਆਇੰਟ ਸੱਤ ਇੱਕ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੇ ਸੰਬੰਧੀ ਉਹਦੀ ਅ, ਪੁੱਛਗਿੱਛ ਕੀਤੀ ਗਈ। ਦੌਰਾਨੇ ਪੁੱਛਗਿੱਛ ਅ, ਉਹ ਤੋਂ ਬਰਾਮਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਅ, ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ, ਤਾਂ ਸਹਾਇਕ ਥਾਣੇਦਾਰ ਮਨਜੀਤ ਸਿੰਘ ਨੇ ਜਿਹੜਾ ਸੀ ਇੱਕ ਅ, ਰੁਕਾ ਲਿਖ ਕੇ ਥਾਣਾ ਕਲਾਨ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰਵਾਇਆ। ਅ, ਪਤਾ ਕਰਨ ਤੇ ਜਿਹੜਾ ਸੀ ਲੜਕੀ ਅਮਨਦੀਪ ਕੌਰ ਹੈਗੀ ਹੈ, ਸੀਨੀਅਰ ਲੇਡੀ ਕਾਂਸਟੇਬਲ ਹੈ, ਜੋ ਮਾਨਸਾ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਵਿੱਚ ਤਾਇਨਾਤ ਹੈ, ਜੋ ਟੈਂਪਰੇਰੀ ਅਟੈਚ ਜਿਹੜੀ ਹੈ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰ ਰਹੀ ਹੈ।